ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਵਧੀਆ ਚਿੱਲੀ ਐਂਡ ਗਾਰਲਿਕ ਨਮਕੀਨ, ਜੋ ਕਿ ਬਹੁਤ ਹੀ ਜ਼ਿਆਦਾ ਸਵਾਦ ਬਣੂਗੀ। ਤੁਸੀਂ ਆਵਾਜ਼ ਸੁਣ ਸਕਦੇ ਆ ਕਿੰਨੀ ਕ੍ਰਿਸਪੀ ਆ, ਕਰੰਚੀ ਆ। 4 ਮਹੀਨੇ ਤੋਂ ਵੀ ਇਹਨੂੰ ਵੱਧ ਤੁਸੀਂ ਸਟੋਰ ਕਰ ਸਕਦੇ ਆ। ਬਿਲਕੁਲ ਇੱਦਾਂ ਹੀ ਇਹ ਕ੍ਰਿਸਪੀ ਰਹੂਗੀ, ਬਿਲਕੁਲ ਵੀ ਸੌਗੀ ਨਹੀਂ ਹੋਊਗੀ। ਇੱਕਦਮ ਟੇਸਟੀ ਚਟਪਟੀ ਇਹ ਜਿਹੜੀ ਹੈ ਭੁਜੀਆ ਆ, ਬਹੁਤ ਹੀ ਜ਼ਿਆਦਾ ਵਧੀਆ ਬਣੂਗੀ ਤੇ ਬਹੁਤ ਹੀ ਘੱਟ ਸਮਾਨ ਦੇ ਨਾਲ ਬਣੂਗੀ। ਚਲੋ ਕਰਦੇ ਹਾਂ ਫਿਰ ਇਹਨੂੰ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਇੱਕ ਮੈਂ ਗ੍ਰਾਈਂਡਰ ਜਾਰ ਦੇ ਵਿੱਚ 12 ਲਸਣ ਦੀਆਂ ਕਲੀਆਂ ਪਾਈਆਂ ਆ ਤੇ ਫਿਰ ਮੈਂ 1 ਚਮਚ ਮੇਥੀ ਦਾ ਦਾਣਾ ਪਾਇਆ ਤੇ ਜਿਹੜਾ ਆ 2 ਚੁਟਕੀ ਹਿੰਗ ਪਾਈ ਹੈ, ਥੋੜ੍ਹੀ ਜਿਹੀ ਰਾਈ ਪਾਈ ਆ, ਨਾਲ ਹੀ ਕਾਲੀ ਮਿਰਚ ਪਾਈ ਆ ਤੇ 1 ਚਮਚ ਧਨੀਆ ਪਾਇਆ ਤੇ ਪਾਣੀ ਪਾ ਕੇ ਇਹਨੂੰ ਗ੍ਰਾਈਂਡ ਕਰ ਲਿਆ। ਤੇ ਇੱਥੇ ਮੈਂ ਇੱਕ ਪਰਾਤ ਦੇ ਵਿੱਚ 2 ਕੌਲੀਆਂ ਬੇਸਣ ਦੀਆਂ ਪਾਈਆਂ ਆ। ਕੋਈ ਵੀ ਘਰ ਦੀ ਕੌਲੀ ਲੈ ਸਕਦੇ ਆ ਤੁਸੀਂ, ਜਿਹਦੇ ਨਾਲ ਤੁਸੀਂ ਜਿਹੜਾ ਹੈ 2 ਕੌਲੀਆਂ ਬੇਸਣ ਲੈ ਲੈਣਾ ਹੈ। ਫਿਰ ਉਹਦੇ ਵਿੱਚ ਸਵਾਦ ਅਨੁਸਾਰ ਇੱਕ ਲੂਣ ਪਾਉਣਾ ਹੈ, ਅੱਧਾ ਚਮਚ ਹਲਦੀ ਪਾਊਡਰ ਪਾਉਣਾ ਹੈ ਜਿਹਦੇ ਨਾਲ ਵਧੀਆ ਕਲਰ ਆ ਜਾਊਗਾ। ਨਾਲ ਹੀ ਪਾਉਣੀ ਹੈ ਅੱਧਾ ਚਮਚ ਅਜਵੈਣ ਤੇ 1 ਚਮਚ Aamchur powder, ਅੱਧਾ ਚਮਚ ਅਨਾਰਦਾਨਾ ਪਾਊਡਰ, ਜਿਹਦੇ ਨਾਲ ਵਧੀਆ ਖਟਾਸ ਖੱਟੀ ਮਿੱਠੀ ਜਿਹੜੀ ਆਪਣੀ ਨਮਕੀਨ ਬਣੂਗੀ। ਚੰਗੀ ਤਰੀਕੇ ਨਾਲ ਮਿਲਾਉਣ ਤੋਂ ਬਾਅਦ 'ਚ ਲਸਣ ਦਾ ਜਿਹੜਾ ਪੇਸਟ ਬਣਾਇਆ ਸੀਗਾ ਉਹਨੂੰ ਛਾਣ ਲੈਣਾ ਆਪਾਂ ਇਹਦੇ ਵਿੱਚ ਤੇ ਸਾਰਾ ਆਪਾਂ ਛਾਣ ਕੇ ਤੇ ਜਿਹੜੇ ਇਹ ਵਾਲਾ ਬਚਿਆ ਹੈ ਤੁਸੀਂ ਇਹਨੂੰ ਸਬਜ਼ੀ ਦੇ ਵਿੱਚ ਯੂਜ਼ ਕਰ ਸਕਦੇ ਆ। ਚੰਗੀ ਤਰੀਕੇ ਨਾਲ ਇਹਨੂੰ ਮਿਲਾ ਲੈਣਾ ਹੈ ਤੇ ਇਹਦੇ ਵਿੱਚ ਜਿਹੜਾ ਹੈ ਉਹ ਪਾਣੀ ਪਾਉਣਾ ਹੈ ਥੋੜ੍ਹਾ ਥੋੜ੍ਹਾ ਕਰਕੇ ਤੇ ਇਹਦਾ ਸੌਫਟ ਆਟਾ ਗੁੰਨ ਲੈਣਾ ਹੈ। ਇਹ ਦੇਖੋ ਕਿੰਨਾ ਵਧੀਆ ਆਪਣਾ ਗੁੰਨ ਚੁੱਕਿਆ ਹੈ। ਇਹ ਹਲਕਾ ਹਲਕਾ ਚਿਪਕਦਾ ਹੈ ਹੱਥਾਂ 'ਤੇ, ਪਰ ਠੀਕ ਹੈ, ਇੱਦਾਂ ਦਾ ਹੀ ਚਾਹੀਦਾ ਆਪਾਂ ਨੂੰ। ਤੇ ਇਹਨੂੰ 2 ਪਾਰਟਾਂ ਦੇ ਵਿੱਚ ਆਪਾਂ ਡਿਵਾਈਡ ਕਰ ਲੈਣਾ ਹੈ, ਕਿਉਂਕਿ ਆਪਾਂ ਜਿਹੜੇ ਤਿੱਖੀ ਨਮਕੀਨ ਵੀ ਬਣਾ ਰਹੇ ਹਾਂ, ਇਸ ਲਈ ਮੈਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਊਡਰ ਪਾਈ ਆ ਤੇ ਨਾਲ ਹੀ ਜਿਹੜਾ ਹੈ ਪਲੇਨ ਵੀ ਮਿਰਚ ਪਾਈ ਆ, ਪਲੇਨ ਜਿਹੜੀ ਆਪਣੀ ਲਾਲ ਮਿਰਚ ਹੁੰਦੀ ਹੈ ਉਹ ਵੀ ਪਾਈ ਹੈ ਥੋੜ੍ਹੀ ਜਿਹੀ। ਤੇ ਚੰਗੀ ਤਰੀਕੇ ਨਾਲ ਮਿਲਾ ਕੇ ਤੇ ਮੈਨੂੰ ਜਿਹੜਾ ਇਹਦਾ ਰੰਗ ਆ ਉਹ ਥੋੜ੍ਹਾ ਘੱਟ ਲੱਗ ਰਿਹਾ ਸੀ, ਇਸ ਲਈ ਮੈਂ ਇਹਦੇ ਵਿੱਚ ਖਾਣ ਵਾਲਾ ਰੰਗ ਪਾਇਆ। ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਸਕਿੱਪ ਕਰ ਸਕਦੇ ਆ। ਮੈਂ ਸਿਰਫ ਤੁਹਾਨੂੰ ਦੋਨਾਂ ਦੇ ਵਿੱਚ ਜਿਹੜਾ ਆ ਰੰਗ ਦਾ ਅੰਤਰ ਦਿਖਾਉਣਾ ਚਾਹੁੰਦੀ ਸੀ ਕਿ ਚਿੱਲੀ ਐਂਡ ਗਾਰਲਿਕ ਨਮਕੀਨ, ਕਿਉਂਕਿ ਇਹ ਬਹੁਤ ਸੋਹਣੀ ਲੱਗਦੀ ਹੈ ਦੇਖਣ ਦੇ ਵਿੱਚ। ਫਿਰ ਇਹਨੂੰ ਆਪਾਂ ਇੱਕ ਮਸ਼ੀਨ ਦੇ ਵਿੱਚ ਭਰਨਾ ਹੈ ਜਿੰਨਾ ਭੁਜੀਆ ਬਣਾਉਂਦੇ ਆ। ਫਿਰ ਆਪਾਂ ਗਰਮ ਤੇਲ ਦੇ ਵਿੱਚ ਇਹਨੂੰ ਫਰਾਈ ਕਰਨਾ ਹੈ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਹੋਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਦੇਖੋ ਇੱਦਾਂ ਮੈਂ ਜਿਹੜਾ ਇਹਨੂੰ ਬਣਾਇਆ ਹੈ, ਮੀਡੀਅਮ ਟੂ ਲੋ ਗੈਸ 'ਤੇ ਮੈਂ ਜਿਹੜਾ ਇਹਨੂੰ ਫਰਾਈ ਕੀਤਾ ਇੱਕਦਮ ਕ੍ਰਿਸਪੀ ਹੋਣ ਤੱਕ। ਬਹੁਤ ਹੀ ਜਲਦੀ ਕ੍ਰਿਸਪੀ ਹੋ ਜਾਂਦੀ ਹੈ ਇਹ। ਤੇ ਇੱਦਾਂ ਹੀ ਮੈਂ ਆਹ ਵਾਲਾ ਵੀ ਬਣਾਇਆ ਹੈ ਅਲੱਗ ਸ਼ੇਪ ਦਾ। ਇਹ ਵਾਲੀ ਸ਼ੇਪ ਜਦੋਂ ਵੀ ਤੁਸੀਂ ਬਣਾਉਂਗੇ ਤਾਂ ਤੁਸੀਂ ਇਹਨੂੰ ਘੱਟ ਗੈਸ 'ਤੇ ਪਕਾਉਂਗੇ, ਨਹੀਂ ਤਾਂ ਇਹ ਸੌਗੀ ਰਹਿ ਜਾਊਗਾ, ਨਹੀਂ ਤਾਂ ਕ੍ਰਿਸਪੀ ਨਹੀਂ ਹੋਊਗਾ। ਜਦੋਂ ਵੀ ਤੁਸੀਂ ਇਹ ਵਾਲੀ ਸ਼ੇਪ ਬਣਾਉਂਗੇ, ਮੈਂ ਥੋੜ੍ਹੀ ਜਿਹੀ ਇਹ ਵਾਲੀ ਸ਼ੇਪ ਦੇ ਵੀ ਬਣਾਏ ਸੀਗੇ। ਇਹਨੂੰ ਤੁਸੀਂ ਇੱਕਦਮ ਜਿਹੜਾ ਹੈ ਚੰਗੀ ਤਰੀਕੇ ਨਾਲ ਪਕਾਉਣਾ, ਨਹੀਂ ਤਾਂ ਇਹ ਅੰਦਰੋਂ ਜਿਹੜਾ ਆ ਸੌਗੀ ਸੌਗੀ ਜਿਹਾ ਲੱਗੂਗਾ। ਕ੍ਰਿਸਪੀ ਕਰਨਾ ਇਹਨੂੰ ਚੰਗੀ ਤਰੀਕੇ ਨਾਲ, ਕਿਉਂਕਿ ਇਹ ਉੱਪਰ ਤੋਂ ਉੱਪਰ ਹੁੰਦਾ ਹੈ ਉਹਦੇ ਕਰਕੇ। ਤੇ ਇਹਨੂੰ ਬਸ ਇਹ ਦੇਖੋ ਕਿੰਨਾ ਕ੍ਰਿਸਪੀ ਹੈ, ਐਵੇਂ ਦਾ ਹੋਣਾ ਚਾਹੀਦਾ ਆਪਣਾ ਇਹ। ਹੁਣ ਆਪਾਂ ਇਹਨੂੰ ਤੋੜ ਲੈਣਾ ਹੈ ਸਾਰਿਆਂ ਨੂੰ ਤੇ ਚੰਗੀ ਤਰੀਕੇ ਨਾਲ ਮਿਲਾ ਲੈਣਾ ਹੈ। ਤੁਸੀਂ ਇਹਦੇ ਵਿੱਚ ਡਰਾਈ ਫਰੂਟਸ ਵੀ ਪਾ ਸਕਦੇ ਆ ਜੇ ਤੁਸੀਂ ਪਾਉਣਾ ਚਾਹੁੰਦੇ ਆ। ਇਹਨੂੰ ਪ੍ਰੋਪਰ ਜਿਹੜੀ ਹੈ ਨਮਕੀਨ ਬਣਾ ਸਕਦੇ ਆ। ਮੈਂ ਇਹਨੂੰ ਪਲੇਨ ਹੀ ਰੱਖ ਰਹੀ ਹਾਂ ਤੇ ਤੁਸੀਂ ਇਹਨੂੰ ਸਟੋਰ ਕਰ ਸਕਦੇ ਆ 4 ਮਹੀਨੇ ਤੋਂ ਵੀ ਵੱਧ ਏਅਰ ਟਾਈਟ ਕੰਟੇਨਰ ਦੇ ਵਿੱਚ। ਬਿਲਕੁਲ ਵੀ ਇਹ ਸੌਗੀ ਨਹੀਂ ਹੋਊਗੀ, ਇੱਦਾਂ ਦੀ ਇੱਦਾਂ ਹੀ ਕ੍ਰਿਸਪੀ ਬਣੀ ਰਹੂਗੀ। ਜੇ ਵੀਡੀਓ ਪਸੰਦ ਆਏ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।